ਹੀਰੇ ਯਾਰ ਕਲੱਬ ਕੋਟਕਪੂਰਾ ਦੀ ਮਹੀਨਾਵਾਰ ਮੀਟਿੰਗ ਹੋਈ। ਮਰਹੂਮ ਡਾਕਟਰ ਅਮਰਜੀਤ ਸਿੰਘ ਮਰਵਾਹ ਜੀ ਦੀ ਜੀਵਨੀ ਤੇ ਇੱਕ ਸੰਸਥਾ ਬਣਾਈ ਜਾਵੇਗੀ, ਪ੍ਰੋਫੈਸਰ ਦਰਸ਼ਨ ਸਿੰਘ ਸੰਧੂ। ਅੱਜ ਸਥਾਨਕ ਸ਼ਹਿਰ ਦੇ ਡੇਰਾ ਸੱਚਾ ਸੌਦਾ ਰੈਸਟੋਰੈਂਟ ਵਿੱਚ ਹੀਰੇ ਯਾਰ ਕਲੱਬ ਦੀ ਮਹੀਨਾਵਾਰ ਮੀਟਿੰਗ ਹੋਈ, ਜਿਸ ਵਿੱਚ ਕਲੱਬ ਦੇ ਸਮੂਹ ਸਤਿਕਾਰਯੋਗ ਮੈਂਬਰ ਸਾਹਿਬਾਨ ਹਾਜ਼ਰ ਹੋਏ। ਪਿਛਲੇ ਮਹੀਨੇ ਵੀ ਇਸ ਕਲੱਬ ਦੀ ਪਹਿਲੀ ਵਿਸ਼ੇਸ਼ ਮੀਟਿੰਗ ਦਾਸਤਾਨ ਹੋਟਲ ਫਰੀਦਕੋਟ ਵਿਖੇ ਹੋਈ ਸੀ, ਜਿਸ ਵਿੱਚ ਸ਼ਹਿਰ ਨੂੰ ਸੁੰਦਰ ਅਤੇ ਸਾਫ਼ ਸੁਥਰਾ ਬਣਾਉਣ ਲਈ ਵਿਚਾਰ ਵਟਾਂਦਰੇ ਹੋਏ ਸਨ। ਉਸ ਨੂੰ ਮੁੱਖ ਰੱਖਦੇ ਹੋਏ ਮਰਹੂਮ ਡਾਕਟਰ ਅਮਰਜੀਤ ਸਿੰਘ ਮਰਵਾਹ ਜੀ ਤੇ ਉਹਨਾਂ ਦੇ ਪਿਤਾ ਮਰਹੂਮ ਡਾਕਟਰ ਚੰਦਾ ਸਿੰਘ ਮਰਵਾਹ ਜੀ ਵੱਲੋਂ ਕੀਤੇ ਗਏ ਸ਼ਹਿਰ ਵਿੱਚ ਅਨੇਕਾਂ ਵਿਕਾਸ ਕਾਰਜਾਂ ਸੰਬੰਧੀ ਵੀ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਪ੍ਰੋਫੈਸਰ ਦਰਸ਼ਨ ਸਿੰਘ ਸੰਧੂ, ਮਨਤਾਰ ਸਿੰਘ ਮੱਕੜ, ਦਲਜਿੰਦਰ ਸਿੰਘ ਸੰਧੂ, ਰਜਿੰਦਰ ਸਿੰਘ ਸਰਾਂ, ਬਿੱਟਾ ਨਰੂਲਾ, ਅਸ਼ੋਕ ਸੇਠੀ ਆਦਿ ਨੇ ਕਿਹਾ ਕਿ ਸ਼ਹਿਰ ਵਿੱਚ ਜੋ ਚੰਗੇ ਉਪਰਾਲੇ ਕੀਤੇ ਜਾ ਸਕਦੇ ਹਨ, ਇਹ ਕਲੱਬ ਹੋਰ ਚੰਗੇ ਕੰਮ ਕਰਨ ਤੇ ਕਦੇ ਵੀ ਪਿੱਛੇ ਨਹੀਂ ਹਟੇਗੀ। ਜਿਹੜੇ ਬੱਚੇ ਪੜ੍ਹਨ ਵਿੱਚ ਚੰਗੀ ਰੁਚੀ ਰੱਖਦੇ ਹਨ, ਉਹਨਾਂ ਨੂੰ ਹੋਰ ਪੜ੍ਹਾਉਣ ਵਾਸਤੇ ਕਲੱਬ ਮਦਦ ਕਰੇਗਾ ਔਰ ਸ਼ਹਿਰ ਦੀ ਸੁੰਦਰਤਾ ਲਈ ਪਾਰਕ ਵਗੈਰਾ ਨੂੰ ਹੋਰ ਸੁੰਦਰ ਬਣਾਇਆ ਜਾਵੇਗਾ। ਇਸ ਤੋਂ ਇਲਾਵਾ ਇਹ ਕਲੱਬ ਸਮਾਜ ਦੇ ਹਰ ਉਸ ਕੰਮ ਨੂੰ ਕਰੇਗੀ ਜਿਸ ਦੀ ਸਮਾਜ ਨੂੰ ਲੋੜ ਹੋਵੇਗੀ। ਉਹ ਕੰਮ ਕਲੱਬ ਦੇ ਅਹੁਦੇਦਾਰ ਤੇ ਮੈਂਬਰ ਰਲ ਮਿਲ ਕੇ ਪਹਿਲ ਦੇ ਆਧਾਰ ਤੇ ਕਰਨਗੇ। ਇਹ ਕਲੱਬ ਦਾ ਕੋਈ ਵੀ ਮੈਂਬਰ ਜਾਂ ਅਹੁਦੇਦਾਰ ਆਪਣੇ ਸਵਾਰਥ ਨੂੰ ਮੁੱਖ ਨਹੀਂ ਰੱਖੇਗਾ, ਬਲਕਿ ਸਮੂਹ ਇਨਸਾਨੀਅਤ ਨੂੰ ਪਿਆਰ ਕਰਦਾ ਸਮਾਜ ਲਈ ਕੰਮ ਕਰੇਗਾ। ਹੀਰੇ ਯਾਰ ਕਲੱਬ ਦਾ ਕਿਸੇ ਵੀ ਸਿਆਸੀ ਪਾਰਟੀ ਨਾਲ ਕੋਈ ਸਬੰਧ ਨਹੀਂ ਹੋਵੇਗਾ ਅਤੇ ਨਾ ਹੀ ਕਿਸੇ ਪ੍ਰਤੀ ਵੀ ਕੋਈ ਵੈਰ ਵਿਰੋਧ ਹੋਵੇਗਾ। ਇਹ ਕਲੱਬ ਨਿਰਪੱਖ ਹੋ ਕੇ ਸਮਾਜ ਦੀ ਸੇਵਾ ਕਰੇਗੀ। ਇਸ ਮੌਕੇ ਹੋਰਨਾਂ ਤੋਂ ਇਲਾਵਾ ਕੈਪਟਨ ਜਰਨੈਲ ਸਿੰਘ, ਜਗਸੀਰ ਸਿੰਘ ਖਾਰਾ, ਓਮ ਪ੍ਰਕਾਸ਼, ਸ਼ਾਮ ਲਾਲ ਚਾਵਲਾ, ਮੇਘਰਾਜ ਸ਼ਰਮਾ, ਸੰਦੀਪ ਕਟਾਰੀਆ, ਗੁਰਦੀਪ ਸਿੰਘ, ਸੁਰਿੰਦਰ ਸ਼ਿੰਦਾ, ਤਰਸੇਮ ਬਿੱਟਾ, ਸੰਜੇ ਕੁਮਾਰ, ਸੁਖਵਿੰਦਰ ਸਿੰਘ ਬਾਗੀ, ਕਮਲ ਜੀ, ਸੁਨੀਲ ਸਿੰਘ ਕਪੂਰ ਆਦਿ ਹਾਜ਼ਰ ਸਨ। ਆਓ ਦੇਖਦੇ ਹਾਂ ਸੁਨੀਲ ਸਿੰਘ ਕਪੂਰ, CCP News ਚੀਫ ਦੀ ਇਹ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੌਕਾ ਮਿਲਿਆ ਹੈ ਹੀਰੇ ਯਾਰ ਕੋਟਕਪੂਰਾ ਦੇ ਗਰੁੱਪ ਵਿੱਚ ਆਉਣ ਦਾ, ਔਰ ਜਿੱਦਾਂ ਦਾ ਨਾਂ ਰੱਖਿਆ ਉਸੇ ਪ੍ਰਕਾਰ ਦੀਆਂ ਸਾਰੀਆਂ ਹੀਰਿਆਂ ਵਰਗੀਆਂ ਸ਼ਖਸੀਅਤਾਂ। ਮੈਂ ਬੜਾ ਮਾਣ ਮਹਿਸੂਸ ਕਰਦਾ ਅੱਜ ਇਹਨਾਂ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਤੇ ਸਾਰੀਆਂ ਸ਼ਖਸੀਅਤਾਂ ਦੇ ਪਹਿਲਾਂ ਤਾਂ ਮੈਂ ਦਰਸ਼ਨ ਕਰਾਉਂਗਾ, ਉਸ ਤੋਂ ਬਾਅਦ ਦੋ ਸ਼ਬਦ ਨਾਲ ਦੀ ਨਾਲ ਲਵਾਂਗੇ, ਜਿਹੜੀਆਂ ਸ਼ਖਸੀਅਤਾਂ ਕੁਝ ਕਹਿਣਾ ਚਾਹੁੰਦੀਆਂ। ਹੀਰੇ ਯਾਰ, ਵਾਕਈ ਹੀਰੇ ਯਾਰਾਂ ਦਾ ਗਰੁੱਪ ਹੈ ਇਹ। ਕਿਆ ਬਾਤ, ਗ੍ਰੇਟ ਮੈਨਸ। ਸਾਡੇ ਬਿੱਟਾ ਜੀ ਵੀ ਹਾਜ਼ਰ ਨੇ ਅੱਜ।
ਵਾਹਿਗੁਰੂ, ਵਾਹਿਗੁਰੂ। ਮੇਘਰਾਜ ਜੀ, ਸੀਨੀਅਰ ਰਿਪੋਰਟਰ ਅਜੀਤ ਵੀ ਹਾਜ਼ਰ ਨੇ, ਸਾਡੇ ਬਿੱਟਾ ਨਰੂਲਾ ਜੀ, ਸਾਰੀਆਂ ਸ਼ਖਸੀਅਤਾਂ ਹਾਜ਼ਰ ਨੇ। ਇਹ ਅੱਜ ਦੀ ਮੀਟਿੰਗ ਜਿਹੜੀ ਹੋ ਰਹੀ ਹੈ, ਇਸ ਬਾਰੇ ਵਿਚਾਰ ਸਰਦਾਰ ਦਲਜੀਤ ਸਿੰਘ ਜੀ, ਦਲਜਿੰਦਰ ਸਿੰਘ ਜੀ ਸੰਧੂ ਸਾਹਿਬ, ਕੀ ਕਹੋਗੇ ਸਰ?
ਬਹੁਤ ਧੰਨਵਾਦ ਸੁਨੀਲ ਜੀ। ਅੱਜ ਕੋਟਕਪੂਰਾ ਸ਼ਹਿਰ ਦੀਆਂ ਸਾਹਿਬੇ ਹੈਸੀਅਤ ਮਾਣਯੋਗ ਸ਼ਖਸੀਅਤਾਂ ਔਰ ਹੀਰੇ ਯਾਰ ਗਰੁੱਪ ਜੋ ਪਿਛਲੇ ਮਹੀਨੇ ਬਣਾਇਆ ਸੀ ਜੀ, ਉਸ ਦਾ ਪਹਿਲਾ ਜੋ ਪਿਛਲਾ ਫੰਕਸ਼ਨ ਕੀਤਾ ਸੀਗਾ 22 ਜਨਵਰੀ ਨੂੰ ਜੀ, ਦਾਸਤਾਨ ਹੋਟਲ ਫਰੀਦਕੋਟ ਵਿਖੇ। ਜੀ। ਉਸ ਵੇਲੇ ਵੀ ਸ਼ਹਿਰ ਤੇ ਇਲਾਕੇ ਦੀਆਂ ਅਤੇ ਸਮੂਹ ਪਾਰਟੀਆਂ ਦੀਆਂ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਉੱਥੇ ਪਹੁੰਚੇ ਸੀ। ਓਕੇ। ਔਰ ਇਹ ਸੀ ਵੀ ਹਰ ਮਹੀਨੇ ਇੱਕ ਪ੍ਰੋਗਰਾਮ ਰੱਖਾਂਗੇ। ਅੱਜ ਇੱਕ ਮਹੀਨਾ ਬਾਅਦ ਅੱਜ ਫੇਰ ਇਹ ਪ੍ਰੋਗਰਾਮ ਰੱਖਿਆ ਗਿਆ। ਜੀ। ਸੋ ਇਸ ਵਿੱਚ ਆਈਆਂ ਮਾਣਯੋਗ ਸ਼ਖਸੀਅਤਾਂ, ਸਾਡੇ ਇਲੈਕਟ੍ਰੋਨਿਕ ਮੀਡੀਆ ਔਰ ਪ੍ਰਿੰਟ ਮੀਡੀਆ ਦੇ ਰਿਪਰੈਜ਼ੈਂਟੇਟਿਵ ਸਾਹਿਬਾਨ ਵੀ, ਜੀ, ਸਾਡੇ ਵਿੱਚ ਬਿਰਾਜਮਾਨ ਨੇ। ਸਭ ਤੋਂ ਪਹਿਲਾਂ ਉਹਨਾਂ ਨੂੰ ਜੀ ਆਇਆਂ ਕਹਿਣ ਵਿੱਚ ਖੁਸ਼ੀ ਮਹਿਸੂਸ ਕਰਦੇ ਹਾਂ। ਜੀ। ਜ਼ਿਕਰਯੋਗ ਸੁਨੀਲ ਕਪੂਰ ਜੀ, CCP MD, ਔਰ ਮੇਘਰਾਜ ਜੀ ਸ਼ਰਮਾ, ਸ਼ਾਮ ਲਾਲ ਜੀ ਚਾਵਲਾ ਜੀ, ਬਿੱਟਾ ਜੀ ਤੇ ਸੰਜੇ ਜੀ ਜੋ ਸਾਡੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਨੇ, ਜੀ ਆਇਆਂ ਨੂੰ ਕਹਿਣ ਵਿੱਚ ਖੁਸ਼ੀ ਮਹਿਸੂਸ ਕਰਦੇ ਹਾਂ। ਜੀ। ਇਹ ਜਿਹੜਾ ਗਰੁੱਪ ਆ, ਇਹ ਕਿਸੇ ਗਰੁੱਪ ਨਾਲ ਇਹਦਾ ਸੰਬੰਧ ਨਹੀਂ, ਇਹ ਆਪਣਾ ਹੀ ਗਰੁੱਪ ਆ। ਆਪਾਂ ਹੀ ਇਕੱਠੇ ਹੋ ਕੇ ਸ਼ਹਿਰ ਦੀਆਂ ਸਮੱਸਿਆਵਾਂ ਬਾਰੇ ਜਾਂ ਹੋਰ ਕੰਮਾਂ ਬਾਰੇ ਜਾਂ ਵਿਚਾਰ ਵਟਾਂਦਰਾ ਕਰਨ ਲਈ ਇੱਥੇ ਇਕੱਠੇ ਹੋ ਕੇ, ਜੀ, ਹਰ ਮਹੀਨੇ ਮੀਟਿੰਗ ਕਰਨ ਦੀ ਕੋਸ਼ਿਸ਼ ਕੀਤੀ ਹੈ।
ਰਾਜਨੀਤਿਕ ਪਾਰਟੀ ਤੋਂ ਡਿਫਰੈਂਟ ਹੈ ਇਹ?
ਬਿਲਕੁਲ ਡਿਫਰੈਂਸ ਹੈ, ਕਿਸੇ ਵੀ ਪਾਰਟੀ ਤੋਂ ਡਿਫਰੈਂਸ ਹੈ।
ਹਾਂਜੀ, ਹਾਂਜੀ।
ਸੋ ਇਸ ਵਿੱਚ ਸਾਰੇ ਆਇਆਂ ਨੂੰ ਜੀ ਆਇਆਂ ਨੂੰ ਕਹਿੰਦੇ ਆ। ਕਪੂਰ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਗੁਰੂ ਕੀ ਢਾਬ ਵੀ ਅਰਜ਼ ਕੀਤੀ ਸੀ।
ਹਾਂਜੀ ਸਰ।
ਉੱਥੇ ਜ਼ਿਕਰ ਤੇ ਫਿਕਰ ਆਉਂਦਾ ਰੇਲਵੇ ਰੋਡ ਕੋਟਕਪੂਰਾ ਦਾ।
ਹਾਂ, ਬਿਲਕੁਲ।
ਵੈਸੇ ਤਾਂ ਅੱਜ ਦੇ ਏਜੰਡੇ ਤੋਂ ਵੱਖਰਾ, ਬਟ ਫਿਰ ਵੀ ਸ਼ਹਿਰ ਦੇ ਨਾਲ ਰਿਲੇਟ ਆ, ਉਹਦੇ ਬਾਰੇ ਮੈਂ ਗੱਲ ਕਰਨੀ ਜ਼ਰੂਰੀ ਸਮਝਦਾ।
ਖਾਸ ਵਿਸ਼ਾ ਹੈ।
ਅੱਜ ਤੋਂ ਢਾਈ ਕੁ ਦਹਾਕੇ ਪਹਿਲਾਂ ਕੋਟਕਪੂਰੇ ਰੇਲਵੇ ਰੋਡ ਦਾ ਇੰਨਾ ਮਾੜਾ ਹਾਲ ਸੀ, ਹਾਂਜੀ, ਵੀ ਛੋਟਾ ਜਿਹਾ ਵੀ ਮੀਂਹ ਪੈਣ ਤੇ ਚਿੱਕੜ ਹੋ ਜਾਂਦਾ ਸੀ। ਹਾਂਜੀ। ਡਾਕਟਰ ਅਮਰਜੀਤ ਸਿੰਘ ਮਰਵਾਹਾ ਨੇ ਇਹ ਸੜਕ ਬਣਾਈ ਜੋ ਅੱਜ ਵੀ ਉਹ ਜਿਉਂ ਦੀ ਤਿਉਂ ਆ, ਜੀ, 26 ਸਾਲ ਬਾਅਦ। ਹਾਂਜੀ। ਔਰ ਇਸ ਸਬੰਧ ਵਿੱਚ ਉਹਨਾਂ ਨੇ ਦੋ ਹੋਰਡਿੰਗ ਲਾਏ ਸੀ, ਇੱਕ ਮਹਿਤਾ ਚੌਂਕ 'ਚ, ਇੱਕ ਰੇਲਵੇ ਰੋਡ ਕੋਲੇ। ਜੀ। ਆਪਣੇ ਪਿਤਾ ਡਾਕਟਰ ਚੰਦਾ ਸਿੰਘ ਮਰਵਾਹਾ ਦੇ ਨਾਂ ਤੇ ਰੋਡ ਤੇ, ਤੁਹਾਨੂੰ ਪਤਾ ਹੀ ਉਸ ਚੀਜ਼ ਦਾ।
ਬਿਲਕੁਲ, ਬਿਲਕੁਲ।
ਔਰ ਅਸੀਂ ਉਸ ਸੜਕ ਨੂੰ ਨਾਮ ਤਾਂ ਕੀ ਦੇਣਾ, ਉਹਨਾਂ ਦੇ ਨਾਮ ਨੂੰ ਹੀ ਮਿਟਾ ਛੱਡਿਆ।
ਉੱਪਰ ਜਿਹੜਾ ਬੋਰਡ ਲੱਗਾ ਹੋਇਆ ਵੱਡਾ।
ਹਾਂਜੀ, ਵੱਡੇ ਵੱਡੇ ਬੋਰਡ ਲੱਗੇ ਨੇ।
ਹਾਂਜੀ, ਹਾਂਜੀ।
ਇਹਦੇ ਬਾਰੇ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ, ਗੁਰੂ ਕੀ ਢਾਬ ਸ਼ਰਧਾਂਜਲੀ ਸਮਾਰੋਹ।
ਹਾਂਜੀ, ਬਿਲਕੁਲ, ਮੇਰੇ ਲਾਈਵ ਟੈਲੀਕਾਸਟ ਹੈਗਾ ਤੁਹਾਡਾ ਜ਼ਿਕਰ।
ਔਰ ਜ਼ਰੂਰ ਹੋਣਾ ਚਾਹੀਦਾ। ਮੈਂ ਸਾਰੀਆਂ ਮੁਅੱਜ਼ਜ਼ ਸ਼ਖਸੀਅਤਾਂ ਬੈਠੀਆਂ, ਸਾਰਿਆਂ ਨੂੰ ਬੇਨਤੀ ਕਰਦਾ ਵੀ ਉਸ ਨੂੰ ਹਟਾਉਣ ਲਈ ਕੁਝ ਯਤਨ ਕੀਤੇ ਜਾਣ, ਪ੍ਰਸ਼ਾਸਨ ਨੂੰ ਮਿਲਿਆ ਜਾਵੇ, ਜੀ, ਲੋਕਾਂ ਨੂੰ ਮਿਲਿਆ ਜਾਵੇ ਜਿਨ੍ਹਾਂ ਦੇ ਕੰਸਰਨਡ ਬੋਰਡ ਲੱਗੇ ਆ।
ਹਾਂਜੀ, ਹਾਂਜੀ।
ਸੋ ਇਹ ਸਭ ਕੁਝ ਕਹਿੰਦਾ ਹੋਇਆ ਅੰਤ ਵਿੱਚ ਮੈਂ ਸ਼੍ਰੀ ਸ਼ਾਮ ਲਾਲ ਜੀ ਚਾਵਲਾ ਜੋ ਕੱਲ੍ਹ ਵਿਦੇਸ਼ ਜਾ ਰਹੇ ਆ, ਇਹਨਾਂ ਦੀ ਯਾਤਰਾ ਮੰਗਲਮਈ ਹੋ, ਇਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਪੂਰੇ ਸਮੁੱਚੇ ਹੀਰੇ ਯਾਰ ਨੂੰ ਬਹੁਤ ਬਹੁਤ ਧੰਨਵਾਦ CCP News.
Thank you sir, thank you, thank you, thank you sir, thank you. ਆਪਾਂ ਦੋ ਸ਼ਬਦ ਲਈਏ ਰਾਜ ਗੁਰਦੀਪ ਸਿੰਘ ਜੀ ਮੈਨੇਜਰ ਸਾਹਿਬ, ਕੀ ਕਹੋਗੇ ਸਰ?
ਬਹੁਤ ਬਹੁਤ ਧੰਨਵਾਦ ਸੁਨੀਲ ਜੀ। ਵੈਸੇ ਤਾਂ ਹਾਥੀ ਦੀ ਪੈੜ 'ਚ ਸਾਰੀਆਂ ਪੈੜਾਂ ਆ ਜਾਂਦੀਆਂ, ਜੋ ਸਰਦਾਰ ਦਲਜਿੰਦਰ ਸਿੰਘ ਜੀ ਨੇ ਕਿਹਾ ਹੈ, ਉਸ ਤੋਂ ਵੱਧ ਕਹਿਣ ਨੂੰ ਮੇਰੇ ਲਈ ਕੁਛ ਨਹੀਂਗਾ। ਪਰੰਤੂ ਮੈਂ ਫੇਰ ਵੀ ਇਸ ਚੀਜ਼ ਤੇ ਜ਼ੋਰ ਦਿੰਦਾ ਕਿ ਜੋ ਡਾਕਟਰ ਚੰਦਾ ਸਿੰਘ ਦੀ ਯਾਦ ਨੂੰ ਬੋਰਡ ਲੱਗਿਆ ਹੋਇਆ ਹੈ, ਉਹਨੂੰ ਉਸੇ ਤਰ੍ਹਾਂ ਮੁੜ ਸੁਰਜੀਤ ਕਰਨਾ ਚਾਹੀਦਾ ਹੈ।
ਹਾਂਜੀ, ਹਾਂਜੀ।
ਹਾਂਜੀ। ਐਡੇ ਮਹਾਂਪੁਰਖ ਜਿਨ੍ਹਾਂ ਨੇ ਇੰਨਾ ਦਾਨ ਦਿੱਤਾ ਹੋਵੇ, ਇੰਨਾ ਇਸ ਇਲਾਕੇ ਦੀ ਪਿਆਰ ਕੀਤਾ ਹੋਵੇ, ਇਸ ਇਲਾਕੇ ਦੀ ਤਰੱਕੀ ਵਾਸਤੇ ਕੰਮ ਕੀਤਾ ਹੋਵੇ, ਉਹਨਾਂ ਦਾ ਨਾਂ ਅਸੀਂ ਮਿਟਾਈਏ, ਬਹੁਤ ਸ਼ੋਭਨੀਕ ਨਹੀਂ ਹੈਗਾ।
ਵਾਹ, ਗੁਰਦੀਪ, ਬਹੁਤ ਬਹੁਤ ਅੱਛਾ ਵਿਚਾਰ ਹੈ, ਹੋਣਾ ਚਾਹੀਦਾ।
ਤੁਹਾਡੇ ਆਉਣ ਦੀ ਮੈਨੂੰ ਅਤਿਅੰਤ ਖੁਸ਼ੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਇੱਥੇ ਆਏ ਤੇ ਸਾਨੂੰ ਇਹ ਕਲਿੱਪ ਦੇ ਵਿੱਚ ਰਾਹੀਂ ਸਾਨੂੰ ਤੁਸੀਂ ਕਵਰੇਜ ਕਰ ਰਹੇ ਹੋ।
ਇਹ ਤੁਸੀਂ ਮਾਣ ਦਿੰਦੇ ਹੋ ਮਹਾਰਾਜ, ਤੁਸੀਂ ਬੜੱਪਣ ਹੈ ਤੁਹਾਡਾ, ਬਹੁਤ ਧੰਨਵਾਦ ਹੈ ਮਹਾਰਾਜ, ਮੈਨੂੰ ਤੁਸੀਂ ਇਸ ਕਾਬਲ ਸਮਝਿਆ। Thank you.
Sandhu ਜੀ ਸਰ। ਸਾਹਿਬ ਦੇ ਚੀਫ ਪੈਟਰਨ ਬਣਨ ਤੇ ਬਹੁਤ ਬਹੁਤ ਮੁਬਾਰਕ।
ਹਾਂਜੀ, ਹਾਂਜੀ। ਸੰਧੂ ਸਾਹਿਬ CCP news ਦੇ ਚੀਫ ਪੈਟਰਨ ਬਣਾਏ ਗਏ ਨੇ।
ਹਾਂਜੀ ਜੀ, ਬਹੁਤ ਮਿਹਰਬਾਨੀ ਤੁਹਾਡੀ, ਮਿਹਰਬਾਨੀ ਤੇ ਧੰਨਵਾਦ।
ਇਹ ਉਹ ਕਾਬਲ ਨੇ ਇਸ, ਕਿ ਉਹਨੇ ਸਰਪ੍ਰਸਤੀ ਕਰਨ ਦੇ ਕਾਬਲ ਨੇ ਮਹਾਰਾਜ ਸਾਰੇ ਅਦਾਰੇ ਦੀ।
ਤੁਸੀਂ ਵੀ ਕਾਬਲ।
Thank you, thank you. ਹਾਂਜੀ, ਸ਼ਾਮ ਲਾਲ ਚਾਵਲਾ ਜੀ।
ਸਭ ਤੋਂ ਪਹਿਲਾਂ ਮੈਂ ਹੀਰੇ ਗਰੁੱਪ ਦੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਆ ਕੇ ਅੱਜ ਇਹ ਮਾਣ ਬਖਸ਼ਿਆ, ਇਕੱਠੇ ਕੀਤੇ ਆ ਸਾਰੇ ਮਿੱਤਰ ਦੋਸਤ।
ਜੀ ਸਰ।
ਔਰ ਹੀਰੇ ਗਰੁੱਪ ਜਿਹੜਾ ਬਣਾਇਆ, ਨਵਾਂ ਅਰੇਂਜ ਕੀਤਾ, ਤੇ ਮੈਂ ਸੰਧੂ ਸਾਹਿਬ ਦੀਆਂ ਔਰ ਮੈਨੇਜਰ ਸਾਹਿਬ ਦੀਆਂ ਗੱਲਾਂ ਸੁਣ ਕੇ ਮੈਨੂੰ ਕੁਝ ਇਹ ਲੱਗਦਾ ਹੈ, ਜਿਵੇਂ ਚੰਦਾ ਸਿੰਘ ਮਰਵਾਹ ਸੀ, ਸਾਡੇ ਸ਼ਹਿਰ ਵਾਸਤੇ ਬਹੁਤ ਵੱਡੀ ਸ਼ਖਸੀਅਤ ਸਨ, ਜਿਨ੍ਹਾਂ ਨੇ ਦੁਨੀਆ ਦੇ ਵਿੱਚ ਕੋਟਕਪੂਰੇ ਦਾ ਨਾਮ ਉੱਚਾ ਕੀਤਾ।
ਜੀ ਸਰ।
ਤੇ ਮੈਂ ਇਹ ਕਹਿੰਦਾ ਵੀ ਇਹ ਜਿਹੜਾ ਹੀਰਾ ਗਰੁੱਪ ਆ, ਇਹ ਇੱਕ ਕਲੱਬ ਨੂੰ ਹੋਂਦ ਦੇਵੇ, ਚੰਦਾ ਸਿੰਘ ਮਰਵਾਹ ਕਲੱਬ ਬਣਾਇਆ ਜਾਵੇ ਤੇ ਆਪਾਂ ਉਹਦੇ ਤੇ ਅਧੀਨ ਕੰਮ ਕਰੀਏ।
ਅਰੇ ਵਾਹ ਚਾਵਲਾ ਜੀ, ਬਹੁਤ ਗ੍ਰੇਟ ਵਿਚਾਰ ਹੈ, ਗ੍ਰੇਟ ਵਿਚਾਰ ਹੈ। ਅਜਿਹਾ ਕੋਈ ਗਰੁੱਪ ਬਣਿਆ ਵੀ ਨਹੀਂ ਹੈ, ਬਣ ਜੇ ਤਾਂ ਅਤਕਥਨੀ ਨਹੀਂ ਆਪਾਂ।
ਉਹਨਾਂ ਦੇ ਨਾਂ ਦੇ ਉੱਤੇ ਆਪਾਂ ਸ਼ਹਿਰ ਦੇ ਵਿੱਚ ਸੇਵਾ ਕਰੀਏ, ਕਿਉਂਕਿ ਉਹਨਾਂ ਨੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਕੋਟਕਪੂਰਾ ਸ਼ਹਿਰ ਦੀ ਸੇਵਾ ਕੀਤੀ ਆ, ਪੈਸੇ ਖਰਚੇ ਆ, ਤੇ ਅਸੀਂ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਅਸੀਂ ਸੇਵਾ ਕਰ ਸਕੀਏ।
ਸ਼ਾਮ ਲਾਲ ਚਾਵਲਾ, ਸੀਨੀਅਰ ਜਰਨਲਿਸਟ, ਗ੍ਰੇਟ ਮੈਨ ਜੀ। ਸਾਹਿਬ ਮਮਤਾਜ਼ ਸਿੰਘ ਮੱਕੜ ਜੀ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ।
ਵਾਹ ਜੀ ਵਾਹ।
ਪਰਮਾਤਮਾ ਦੀ ਬੜੀ ਕਿਰਪਾ ਹੋਈ ਹੈ ਕਿ ਸਾਡੇ ਇੰਨੇ ਵਧੀਆ ਦੋਸਤਾਂ ਦਾ ਔਰਾ, ਸਾਡੇ ਯਾਰਾਂ ਦਾ ਔਰਾ ਸਾਡੇ ਨਾਲ ਹੈ, ਔਰ ਜਿਹਦਾ ਨਾਮ ਹੀਰੇ ਯਾਰ, ਇੱਕ WhatsApp group ਬਣਾਇਆ ਗਿਆ ਹੈ।
ਜੀ।
ਇਹਨਾਂ ਦੀ ਗੱਲ ਦੀ ਮੈਂ ਤਾਈਦ ਕਰਦਾ ਹਾਂ, ਸ਼ਾਮ ਲਾਲ ਚਾਵਲਾ ਨੇ ਜੋ ਕਿਹਾ, ਅਸੀਂ ਆਲਰੇਡੀ ਇਸ ਚੀਜ਼ ਨੂੰ ਪਲੈਨਿੰਗ 'ਚ ਲੈ ਕੇ ਚੱਲ ਰਹੇ ਹਾਂ ਕਿ ਡਾਕਟਰ ਚੰਦਾ ਸਿੰਘ ਮਰਵਾਹ ਫਾਊਂਡੇਸ਼ਨ ਦੇ ਨਾਮ ਤੇ ਕੋਈ ਅਸੀਂ ਕੰਮ ਕਰੀਏ, ਉਸ ਨਾਮ ਤੇ ਅਸੀਂ ਕੋਈ ਕਲੱਬ ਬਣਾ ਕੇ ਉਹਨੂੰ ਕੰਮ ਕਰਾਂਗੇ, ਪਰ ਇਹ ਸਿਰਫ ਇੱਕ ਦੋਸਤਾਂ ਦਾ ਵੈਸੇ ਇੱਕ ਗਰੁੱਪ ਬਣਾਇਆ ਗਿਆ ਜੀ।
ਜਾਂ ਚੰਦਾ ਸਿੰਘ ਮਰਵਾਹ, ਡਾਕਟਰ ਅਮਰਜੀਤ ਸਿੰਘ ਜੀ ਮਰਵਾਹ ਨਾਲ। ਹਾਂ। ਹਾਂਜੀ।
ਡਾਕਟਰ ਅਮਰਜੀਤ ਸਿੰਘ ਮਰਵਾਹ ਦੇ ਨਾਮ ਤੇ ਬਣਾਵਾਂਗੇ। ਉਹ ਸੰਧੂ ਸਾਹਿਬ ਜ਼ਿਆਦਾ ਦੱਸਣਗੇ, ਦਰਸ਼ਨ ਸਿੰਘ ਸੰਧੂ ਜੀ, ਕਿਉਂਕਿ ਉਹ ਉਸ ਪਰਿਵਾਰ ਦੇ ਕਾਫੀ ਨੇੜੇ ਜੁੜੇ ਹੋਏ ਆ। ਬਿਲਕੁਲ। ਫਿਰ ਉਹ ਜਿਵੇਂ ਵੀ ਉਹ ਕਹਿਣਗੇ, ਕਿਉਂਕਿ ਇਹਨਾਂ ਨੇ ਉਹਨਾਂ ਦੀਆਂ ਬੇਟੀਆਂ ਵਗੈਰਾ ਨੂੰ ਨਾਲ ਲੈ ਕੇ ਚੱਲਣਗੇ, ਉਸ ਪਰਿਵਾਰ ਦੇ ਮੈਂਬਰਾਂ ਨੂੰ ਨਾਲ ਲੈ ਕੇ ਚੱਲਾਂਗੇ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਸਾਡੇ ਪਿੱਛੋਂ ਸਾਡੇ ਪਿਤਾ ਦੀ ਯਾਦ 'ਚ ਕੀ ਕੁਝ ਸਾਡੇ ਸ਼ਹਿਰ 'ਚ ਹੋ ਰਿਹਾ।
ਬਿਲਕੁਲ, ਬਿਲਕੁਲ। Thank you. ਹਾਂਜੀ, ਬਿੱਟਾ ਨਰੂਲਾ ਜੀ।
ਮੈਂ ਇਹਨਾਂ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਜਿਵੇਂ ਚਾਵਲਾ ਜੀ ਨੇ ਮਤਲਬ ਜਿਹੜੀ ਗੱਲ ਦੱਸੀ ਹੈ ਜੀ, ਵਾਕਈ ਮਤਲਬ ਬੜੀ ਪਾਏਦਾਰ ਗੱਲ ਦੱਸੀ ਹੈ। ਹਾਂਜੀ। ਸਾਡੇ ਸ਼ਹਿਰ ਦੀ ਸ਼ਖਸੀਅਤ ਹਸਤੀ, ਸਾਡੇ ਸ਼ਹਿਰ ਦੇ ਮਤਲਬ ਮਾਨਯੋਗ ਹਸਤੀ, ਅਗਰ ਉਹਨਾਂ ਦੇ ਨਾਂ ਦੇ ਮਤਲਬ ਕੁਛ ਉੱਤੇ ਮਤਲਬ ਕਰਦੇ ਹੈਗੇ ਆ ਨਾ ਜੀ, ਹਾਂਜੀ, ਇਹਦੇ ਬੜਾ ਬੜਾ ਪ੍ਰਭਾਵ ਹੈ। ਜੀ। ਸੰਧੂ ਸਾਹਿਬ ਨੂੰ ਪਹਿਲਾਂ ਮੁਬਾਰਕਾਂ ਜੀ, ਮਤਲਬ ਪੈਨਲ ਬਣਨ ਦੀਆਂ। ਤੁਹਾਡੇ CCP News ਦਾ ਬਹੁਤ ਵੱਡਾ ਨਾਂ ਹੈ, ਇਹ ਦੇਸ਼ ਵਿਦੇਸ਼ ਦੇ ਵਿੱਚ ਮਤਲਬ ਜਿਹੜਾ ਤੁਹਾਡਾ ਮਤਲਬ ਚੈਨਲ ਚੱਲਦਾ ਹੈਗਾ। ਜੀ। ਵਾਕਈ ਮੈਂ ਵੀ ਇਹੀ ਮਤਲਬ ਪੁਰਜ਼ੋਰ ਅਪੀਲ ਕਰੂੰਗਾ, ਜਿੱਥੇ ਆਪਾਂ ਸਮਾਂ ਲਾਉਣਾ, ਉਹ ਸਮਾਂ ਨਾ ਲਾਈਏ। ਇਹ ਜਿਹੜਾ ਮਤਲਬ ਆਪਾਂ ਕੰਮ ਕਰਨਾ ਤਾਂ ਆਪਣੇ ਅਮਰਜੀਤ ਸਿੰਘ ਮਰਵਾਹ ਦੇ ਨਾਂ ਤੇ ਆਪਾਂ ਬਹੁਤ ਜਲਦੀ ਕਰਕੇ ਲੋਕਾਂ ਦੇ ਵਿੱਚ ਬੁਲਾਈਏ।
ਬਹੁਤ ਬਹੁਤ thank you.
ਤੇ ਸਰਾਂ ਸਾਹਿਬ।
ਹਾਂਜੀ, ਸਰਾਂ ਸਾਹਿਬ। ਮੈਂ ਤੁਹਾਡੇ ਲਾਸਟ ਆ ਰਿਹਾ ਸਰ ਤੁਹਾਡੇ ਕੋਲ। ਹਾਂਜੀ, ਸਰਾਂ ਸਾਹਿਬ, ਸਾਬਕਾ ਤਹਿਸੀਲਦਾਰ ਨੇ। ਜੀ ਸਰ।
ਕਪੂਰ ਸਾਹਿਬ ਤੇ ਤੁਹਾਡੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਜੋ ਹੀਰੇ ਯਾਰ ਗਰੁੱਪ ਵੱਲੋਂ ਨਾਸ਼ਤੇ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਉਹਦੇ ਵਿੱਚ ਸਾਰੇ ਹੀ ਹਾਜ਼ਰੀਨ ਔਰ ਪ੍ਰੈਸ ਦੇ ਵੀਰ ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਤੇ ਸਾਡਾ ਹੀਰੇ ਗਰੁੱਪ ਇਸੇ ਤਰ੍ਹਾਂ ਚੱਲਦਾ ਰਹੇ ਵੇ। ਪਿਛਲੇ ਮਹੀਨੇ 22 ਤਰੀਕ ਨੂੰ ਅਸੀਂ ਫਰੀਦਕੋਟ ਦਾਸਤਾਨ ਦੇ ਵਿੱਚ ਪ੍ਰੋਗਰਾਮ ਰੱਖਿਆ ਸੀ ਰਾਤ ਦੇ ਖਾਣੇ ਦਾ, ਤੇ ਅੱਜ ਮਹੀਨੇ ਬਾਅਦ ਹੀ ਅੱਜ ਸੁਬਾਹ ਨਾਸ਼ਤੇ ਦਾ ਪ੍ਰੋਗਰਾਮ ਰੱਖਿਆ। ਔਰ ਜਿਸ ਤਰ੍ਹਾਂ ਬਾਕੀ ਬੁਲਾਰਿਆਂ ਨੇ ਡਾਕਟਰ ਅਮਰਜੀਤ ਸਿੰਘ ਮਰਵਾਹ ਬਾਰੇ ਗੱਲ ਜ਼ਿਕਰ ਕੀਤੀ ਆ। ਜੀ। ਡਾਕਟਰ ਅਮਰਜੀਤ ਸਿੰਘ ਮਰਵਾਹ ਦੇ ਬਾਰੇ ਜਲਦੀ ਹੀ
ਹਾਂਜੀ, ਇੱਕ minute please, please silent please. ਹਾਂਜੀ, ਹਾਂਜੀ।
ਜਲਦੀ ਹੀ ਕਲੱਬ ਦਾ ਗਠਨ ਕੀਤਾ ਜਾ ਰਿਹਾ। ਜੀ। ਔਰ ਅਸੀਂ ਪਹਿਲਾਂ ਵੀ ਇੱਕ ਵੀਡੀਓ ਜਾਰੀ ਕਰ ਚੁੱਕੇ ਹਾਂ ਔਰ ਸੰਧੂ ਸਾਹਿਬ ਉਹਨਾਂ ਦੇ ਸ਼ਰਧਾਂਜਲੀ ਸਮਾਰੋਹ ਵਿੱਚ ਬੋਲ ਚੁੱਕੇ ਨੇ। ਹਾਂਜੀ। ਪਰੰਤੂ ਪ੍ਰਸ਼ਾਸਨ ਤੇ ਜਾਂ ਨਗਰ ਕੌਂਸਲ ਤੇ ਅਜੇ ਤੱਕ ਕੋਈ ਅਸਰ ਨਹੀਂ ਕਿ ਉਹਨਾਂ ਦੇ ਫਾਦਰ ਦੇ ਨਾਂ ਤੇ, ਡਾਕਟਰ ਚੰਦਾ ਸਿੰਘ ਮਰਵਾਹ ਦੇ ਨਾਂ ਤੇ ਜੋ ਸੜਕ ਰੇਲਵੇ ਰੋਡ ਬਣਾਈ ਗਈ ਸੀ, ਜੀ। ਉਹਨਾਂ ਦੇ ਦੋ ਗੇਟ ਆ, ਦੋ ਗੇਟਾਂ ਦੇ ਉੱਤੇ ਵੀ ਲੋਕਾਂ ਨੇ ਆਪਦੇ ਫਲੈਕਸੀਆਂ ਲੱਗੀਆਂ ਹੋਈਆਂ, ਉਹਨਾਂ ਨੂੰ ਤੁਰੰਤ ਹਟਾਉਣ ਦੀ ਜ਼ਰੂਰਤ ਆ।
ਫਲੈਕਸਾਂ ਲੱਗੀਆਂ ਹੋਈਆਂ।
ਨਗਰ ਕੌਂਸਲ ਦੇ ਈਓ ਨੂੰ ਵੀ ਤੇ ਪ੍ਰਧਾਨ ਨੂੰ ਵੀ ਬੇਨਤੀ ਕਰਦੇ ਆ ਕਿ ਉਹ ਅੱਜ ਹੀ
ਇਹ ਕਲੱਬ ਵੱਲੋਂ ਇੱਕ ਐਪਲੀਕੇਸ਼ਨ ਸਬਮਿਟ ਕਰੋ ਸਰ, ਲੀਗਲੀ ਕਾਨੂੰਨੀ ਤੌਰ ਤੇ ਐਪਲੀਕੇਸ਼ਨ ਸਬਮਿਟ ਕਰੋ ਤਾਂ ਕਿ ਉਹਦੀ ਪ੍ਰੋਸੀਡਿੰਗ ਚੱਲੇ ਜੀ।
ਉਹ ਤਾਂ ਜੇ ਨਗਰ ਕੌਂਸਲ ਨਾ ਕਰੂਗੀ, ਨਗਰ ਕੌਂਸਲ ਨਾ ਕਰੂਗੀ ਤਾਂ ਅਸੀਂ ਹੋ ਸਕਦਾ ਡਾਇਰੈਕਟਰ ਨੂੰ ਵੀ ਤੇ ਮੰਤਰੀ ਨੂੰ ਵੀ ਐਪਲੀਕੇਸ਼ਨ ਸਬਮਿਟ ਕਰੀਏ।
ਹਾਂਜੀ, ਹਾਂਜੀ। ਠੀਕ ਹੈ ਸਰ।
ਪਰੰਤੂ ਇਹ ਨਗਰ ਕੌਂਸਲ ਦਾ ਫਰਜ਼ ਹੈ।
ਫਰਜ਼ ਹੈ, ਬਿਲਕੁਲ।
ਹਾਂ, ਨੈਤਿਕਤਾ ਦੇ ਆਧਾਰ ਤੇ ਆ ਤੇ ਵੀ ਨਗਰ ਕੌਂਸਲ ਨੂੰ ਇਹਦੀ ਜ਼ਿੰਮੇਵਾਰੀ ਆ।
ਹਾਂਜੀ, ਹਾਂਜੀ।
ਕੋਈ ਇਹ ਤਾਂ ਨਹੀਂ ਵੀ ਜਾਂ ਸ਼ਿਕਾਇਤ ਕਰੇ ਕੋਈ, ਫੇਰ ਵੀ ਕਾਰਵਾਈ ਕਰਨੀ ਆ।
ਮੈਂ CCP News ਵੱਲੋਂ ਸਪੈਸ਼ਲ ਅੱਜ ਪ੍ਰਧਾਨ ਜੀ ਨੂੰ ਨੋਟਿਸ ਦਊਂਗਾ, ਇਹ ਕਰਵਾਇਆ ਜਾਵੇ।
ਨਗਰ ਕੌਂਸਲ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹਨਾਂ ਦੇ ਜਿਹੜਾ ਹੋਰਡਿੰਗ ਆ, ਜੀ। ਉਹਨਾਂ ਨੂੰ ਕਿਉਂ ਢਕਿਆ ਗਿਆ?
ਬਿਲਕੁਲ ਠੀਕ ਹੈ ਸਰ।
ਉਹ ਬਹੁਤ ਜ਼ਿਆਦਾ ਜ਼ਰੂਰਤ ਆ ਲਾਹੁਣ ਦੀ। ਬਿਲਕੁਲ। ਔਰ ਅੱਜ ਤੱਕ ਜੇ ਨਗਰ ਕੌਂਸਲ ਨੇ ਰੋਡ ਬਣਾਈ ਹੁੰਦੀ ਤਾਂ ਅੱਜ ਨੂੰ ਸ਼ਾਇਦ ਚਾਰ ਵਾਰੀ ਬਣ ਜਾਂਦੀ।
ਬਿਲਕੁਲ।
ਹਾਂ, ਅੱਜ ਤੱਕ 26-27 ਸਾਲ ਹੋ ਗਏ ਉਸ ਰੋਡ ਬਣੀ ਨੂੰ।
ਜੀ ਸਰ।
ਤੇ ਉਹ ਜਿਉਂ ਦੀ ਤਿਉਂ।
ਜੀ ਸਰ, ਜੀ, thank you.
ਬਹੁਤ ਧੰਨਵਾਦ ਜੀ।
Thank you. ਮੇਰੇ ਵੀਰ ਤਰਸੇਮ ਲਾਲ ਬਿੱਟਾ ਜੀ ਸੀਨੀਅਰ ਜਰਨਲਿਸਟ ਨੇ, ਸਰ ਕੀ ਕਹੋਗੇ?
ਜੈ ਹਿੰਦ ਦੋਸਤੋ, ਅੱਜ ਇੱਥੇ ਆ ਕੇ ਬੜਾ ਮਨ ਖੁਸ਼ ਹੋਇਆ ਵੀ ਸ਼ਹਿਰ ਦੀ ਇੱਕ ਸੰਸਥਾ ਬਣੀ ਹੈ ਹੀਰੇ ਯਾਰ, ਬੜਾ ਵਧੀਆ ਨਾਮ ਦਿੱਤਾ ਗਿਆ। ਇਹ ਹੋਣਾ ਵੀ ਚਾਹੀਦਾ ਸੀ, ਸ਼ਹਿਰ ਦੇ ਵਿੱਚ ਇਦਾਂ ਦੀ ਸੰਸਥਾ ਇੱਕ ਬਣਨੀ ਵੀ ਚਾਹੀਦੀ। ਇਹਦੇ ਨਾਲ ਇਹ ਨਹੀਂ ਵੀ ਸ਼ਹਿਰ ਦੀ ਜਿਹੜੀਆਂ ਆਪਾਂ ਡਿਵੈਲਪਮੈਂਟ ਹੋਣੀ ਹੈ, ਜਿਹੜੀਆਂ ਵਿਕਾਸ ਕਾਰਜ ਕਰਨੇ ਆ ਜਾਂ ਆਪਾਂ ਗੱਲਬਾਤ ਕਰਨੀ ਆ ਸ਼ਹਿਰ ਦੇ ਭਲੇ ਲਈ, ਉਹ ਤਾਂ ਹੋਏਗਾ ਹੀ ਹੋਏਗਾ।
ਹਾਂਜੀ।
ਸਭ ਤੋਂ ਵੱਡੀ ਗੱਲ ਵੀ ਯਾਰ ਇਕੱਠੇ ਹੋਣਗੇ।
ਇਕੱਠੇ ਹੋਣਗੇ।
ਤੇ ਉਹ ਬੜਾ ਰਲ ਮਿਲ ਕੇ ਆਪਦੇ ਦੁੱਖ ਵੀ ਸਾਂਝੇ ਕਰਨਗੇ, ਇੱਕ ਦੂਜੇ ਨਾਲ ਦੁੱਖ ਸਾਂਝੇ ਕਰਨਗੇ, ਕਿਉਂਕਿ ਉਹਦੇ ਵਿੱਚ ਅੱਜ ਕੱਲ੍ਹ ਕੀ ਹਾਲਾਤ ਹੋਏ ਪਏ ਆ, ਬੱਚੇ ਔਰ ਪੇਰੈਂਟਸ ਮੋਬਾਈਲਾਂ ਤੇ ਹੀ ਬਿਜ਼ੀ ਹੈ।
ਹਾਂਜੀ, ਹਾਂਜੀ।
ਐਕਟੀਵਿਟੀਜ਼ ਖਤਮ ਹੋ ਗਈਆਂ। ਐਕਟੀਵਿਟੀਜ਼ ਇਦਾਂ ਜਦੋਂ ਯਾਰ ਇਕੱਠੇ ਹੋਣਗੇ ਨਾ, ਇੱਕ ਦੂਜੇ ਨਾਲ ਦੁੱਖ ਸਾਂਝੇ ਹੋਣਗੇ, ਇੱਕ ਦੂਜੇ ਦੀਆਂ ਮੁਸ਼ਕਲਾਂ ਦਾ ਪਤਾ ਲੱਗੇਗਾ, ਇੱਕ ਦੂਜੇ ਦੇ ਜਦੋਂ ਕੰਮ ਆਵਾਂਗੇ ਨਾ, ਬੜਾ ਬੜਾ ਮਨ ਖੁਸ਼ ਹੋਏਗਾ।
ਹਾਂਜੀ, ਹਾਂਜੀ। ਸਕੂਨ ਮਿਲਦਾ ਆਤਮਾ ਨੂੰ।
ਸਕੂਨ ਮਿਲੇਗਾ ਔਰ ਇੱਕ ਦੂਜੇ ਦੇ ਦੁੱਖ ਦੂਰ ਹੋਣਗੇ ਔਰ ਦਰਦ ਮਹਿਸੂਸ ਹੋਣਗੇ ਇੱਕ ਦੂਜੇ ਦੇ। ਉਹਦੇ ਨਾਲ ਬੜਾ ਵਧੀਆ ਉਪਰਾਲਾ ਹੈਗਾ ਜਿਹੜਾ ਹੈਗਾ ਯਾਰ ਹੀਰੇ, ਜਿਹੜੇ ਯਾਰ ਇਹ ਗਰੁੱਪ ਬਣਿਆ, ਬਣਨਾ ਵੀ ਚਾਹੀਦਾ ਸੀ। ਬਹੁਤ ਬਹੁਤ ਧੰਨਵਾਦ ਕਰਦਾ ਮੈਂ ਉਹਨਾਂ ਦੋਸਤਾਂ ਦਾ ਜਿਨ੍ਹਾਂ ਨੇ ਇਹ ਗਰੁੱਪ ਬਣਾਇਆ। ਬੜੀ ਹੀ ਮੈਂ ਉਹਨਾਂ ਨੂੰ ਵਧਾਈ ਦਿੰਦਾ, ਇਹ ਸ਼ਹਿਰ ਦੇ ਵਿੱਚ ਜਿਹੜਾ ਉਪਰਾਲਾ ਕੀਤਾ, ਬੜਾ ਅੱਛਾ ਉਪਰਾਲਾ। ਧੰਨਵਾਦ।
Thank you, thank you. ਹਾਂਜੀ ਸਰ, ਕੋਈ ਸੱਜਣ ਦੋ ਸ਼ਬਦ ਬੋਲਣਾ ਚਾਹਵੇ ਤਾਂ। ਹਾਂਜੀ, ਛਿੰਦਾ ਜੀ, ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਹੀਰੇ ਯਾਰ ਦਾ ਗਰੁੱਪ ਦਾ ਮਤਲਬ ਅਸੀਂ ਹੀਰੇ ਯਾਰਾਂ ਵਰਗੇ ਤੇ ਯਾਰਾਂ ਦੇ ਨਾਲ ਹੀ ਖੜੇ ਰਵਾਂਗੇ ਜੀ।
ਹਾਂ, ਵਾਹ ਜੀ।
ਹਰ ਮੁਸ਼ਕਲ ਤੇ ਉਹਨਾਂ ਦੇ ਸਾਥ ਦੇਵਾਂਗੇ, ਹੀਰੇ ਯਾਰਾਂ ਦਾ ਅਸੀਂ ਸਾਥ ਦੇਵਾਂਗੇ।
ਬਾਬੁਲ ਸਿੰਘ ਜੀ ਮੱਕੜ, ਗ੍ਰੇਟ ਸਰ। ਹਾਂਜੀ, ਛਿੰਦਾ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡਾ ਮੇਨ ਮਕਸਦ ਹੀ ਇਹ ਸੀ ਲੈ ਵੀ ਸ਼ਹਿਰ ਦੀਆਂ ਚੁਣਿੰਦਾ ਹਸਤੀਆਂ ਜਿਹੜੀਆਂ ਸ਼ਹਿਰ ਦੇ ਬਾਰੇ ਚੰਗਾ ਸੋਚਦੀਆਂ ਨੇ।
ਜੀ।
ਤੇ ਨੰਬਰ 2, ਜਿਵੇਂ ਬੇਟਾ ਜੀ ਨੇ ਕਿਹਾ ਲੈ ਵੀ ਦੋਸਤਾਂ ਮਿੱਤਰਾਂ 'ਚ ਬਹਿਣ ਦਾ ਦੇਖੋ ਲੋਕਾਂ ਕੋਲ ਸਮਾਂ ਬਹੁਤ ਘੱਟ ਹੈ, ਲੋਕ ਸਾਰੇ ਬਿਜ਼ੀ ਨੇ।
ਹਾਂਜੀ, ਹਾਂਜੀ।
ਤੇ ਉਹਦੇ ਵਿੱਚ ਜਿੰਨਾ ਪਿਆਰ ਵਧੇਗਾ, ਜੇ ਪਿਆਰ ਵਧੇਗਾ ਤਾਂ ਬਾਕੀ ਇਤਫਾਕ ਵੀ ਹੋਏਗਾ, ਇਤਫਾਕ ਹੋਏਗਾ ਤਾਂ ਸਾਰੇ ਕੰਮ ਚੰਗੇ ਹੋਣਗੇ। ਬਿਲਕੁਲ। ਜੇ ਰਲ ਕੇ ਬੈਠਾਂਗੇ ਤਾਂ ਮੇਰੇ ਖਿਆਲ ਇਹਦੇ ਵਰਗੀ ਕੋਈ ਰੀਸ ਨਹੀਂ। ਵਾਹ। ਰਲ ਕੇ ਬਹਿਣਾ ਬਹੁਤ ਜ਼ਰੂਰੀ ਹੈ ਤੇ ਟਾਕ ਕਰਨੀ ਜ਼ਰੂਰੀ ਹੈ, ਆਪਸ ਵਿੱਚ ਗੱਲਾਂ ਬਾਤਾਂ ਕਰਨੀਆਂ ਜ਼ਰੂਰੀ ਹੈ। ਗੱਲਾਂ ਬਾਤਾਂ ਨਾਲ ਬੜੇ ਹੀ ਮਸਲੇ ਹੱਲ ਹੋ ਜਾਂਦੇ ਨੇ।
ਬਿਲਕੁਲ, ਬਿਲਕੁਲ।
ਇਸ ਕਰਕੇ ਇਹ ਸਾਰਾ ਗਰੁੱਪ ਬਣਾਇਆ ਗਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਮਹਾਰਾਜ। ਹਾਂਜੀ ਡੀਐਸ। ਹਾਂਜੀ ਮਹਾਰਾਜ। ਸਰ ਜਰਨੈਲ ਸਿੰਘ ਜੀ, ਕੈਪਟਨ ਸਾਹਿਬ।
ਦੇਖੋ, ਇਹ ਅਸੀਂ ਜੋ ਇੱਕ ਗਰੁੱਪ ਬਣਾਇਆ ਹੈ, ਇਹ ਸ਼ਹਿਰ ਦੇ ਨਵੀਨੀਕਰਨ ਵਾਸਤੇ ਔਰ ਸ਼ਹਿਰ ਦੀ ਸੁੰਦਰਤਾ ਨੂੰ ਬਣਾਉਣ ਵਾਸਤੇ ਬਣਾਇਆ ਹੈ। ਔਰ ਮੈਂ ਬੇਨਤੀ ਕਰਦਾ ਹੋਰ ਵੀ ਇਸ ਗਰੁੱਪ 'ਚ ਜੋ ਚੰਗੇ ਸ਼ਹਿਰੀ ਜੁੜਨਾ ਚਾਹੁੰਦੇ ਆ, ਉਹ ਜੁੜਨਾ ਚਾਹੀਦੇ ਆ, ਤਾਂ ਕਿ ਇਸ ਸ਼ਹਿਰ ਨੂੰ ਹੋਰ ਵੀ ਅਸੀਂ ਰਲ ਮਿਲ ਕੇ ਸਾਰੇ ਸੁੰਦਰ ਬਣਾ ਸਕੀਏ। ਜੋ ਇਹਨਾਂ ਦਾ ਦੋਹਾਂ ਤਿੰਨਾਂ ਰੋਡਾਂ ਤੇ ਜੋ ਟ੍ਰੈਫਿਕ ਜੋ ਹੈ ਰਸ਼ ਹੋ ਰਿਹਾ ਹੈ, ਜੀ। ਉਹਨੂੰ ਵੀ ਅਸੀਂ ਸੁਧਾਰ ਲਈਏ ਤੇ ਸਾਰਾ ਕੁਝ ਸ਼ਹਿਰ ਦੇ ਨਵੀਨੀਕਰਨ ਵਾਸਤੇ ਅਸੀਂ ਜ਼ੋਰ ਲਾਈਏ।
Thank you sir ਜੀ। ਕੋਈ ਸ਼ਖਸੀਅਤ ਦੋ ਸ਼ਬਦ ਹੈ, ਕਟਾਰੀਆ ਸਾਹਿਬ, ਜਗਸੀਰ ਸਿੰਘ ਜੀ, ਦੋ ਸ਼ਬਦ ਲੈਣੇ ਹੀ ਹੈ ਜੀ।
ਅੱਛਾ ਜੀ।
ਮੈਂ ਸਮੂਹ ਸਾਥੀਆਂ ਤੇ ਸਮੂਹ ਆਪਣੇ ਕੋਟਕਪੂਰਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਹੀਰੇ ਗਰੁੱਪ ਨੂੰ ਜੁਆਇਨ ਕਰੋ ਔਰ ਸ਼ਹਿਰ ਦੀ ਭਲਾਈ ਵਾਸਤੇ ਆਪਾਂ ਸਾਰੇ ਰਲ ਮਿਲ ਕੇ ਮਤਲਬ ਹੰਭਲਾ ਮਾਰੀਏ ਕਿ ਇਹਨੂੰ ਹੋਰ ਸੁੰਦਰ ਸੁੰਦਰ ਬਣਾਈਏ।
Thank you, thank you. And ਤੇ ਆ ਗਏ ਜੀ ਅਸੀਂ ਸਾਡੇ ਸਤਿਕਾਰਯੋਗ ਪ੍ਰੋਫੈਸਰ ਦਰਸ਼ਨ ਸਿੰਘ ਜੀ ਸੰਧੂ ਜੀ ਕੋਲੇ। ਸਾਡੇ ਚੀਫ ਪੈਟਰਨ ਨੇ ਨਾਲ Ccp News ਦੇ ਵੀ ਔਰ ਸਾਰੇ ਸਾਥੀਆਂ ਦੇ ਵੀ, ਜਿੰਨੀਆਂ ਸ਼ਖਸੀਅਤਾਂ ਨੇ ਇੱਥੇ ਸਰਕਾਰੀ ਡਿਪਾਰਟਮੈਂਟਾਂ ਵਿੱਚੋਂ ਹਾਇਰ ਅਹੁਦਿਆਂ ਤੇ ਇਹ ਬਿਰਾਜਮਾਨ ਰਹੇ ਨੇ ਔਰ ਰਿਟਾਇਰ ਹੋ ਕੇ ਔਰ ਹੀਰੇ ਯਾਰ ਗਰੁੱਪ ਦੇ ਸ਼ਮੂਲੀਅਤ ਹੈ। ਵੈਸੇ ਹੀ ਬੜੀਆਂ ਜਿਹੜੀਆਂ ਨੇ ਕਲਾ ਕੀਤੀਆਂ ਨੇ, ਮੈਂ ਤਾਂ ਕਿਤੇ ਹੁਣ ਸਮਾਂ ਨਹੀਂ ਹੈ ਔਰ ਇੱਕ ਇੱਕ ਸ਼ਖਸੀਅਤ ਦੀ ਇੱਕ ਇੱਕ ਕਹਾਣੀ ਹੈ, ਕਿਤੇ ਫਿਰ ਸਾਂਝੀ ਕਰਾਂਗੇ। ਹਾਂਜੀ ਪ੍ਰੋਫੈਸਰ ਸਾਹਿਬ।
ਮੇਰੇ ਹੀਰੇ ਯਾਰ ਗਰੁੱਪ ਦੇ ਸਾਰੇ ਸਾਥੀਓ ਤੇ ਹੋਰ ਮਿੱਤਰ ਤੇ ਪ੍ਰੈਸ ਦੇ ਵਿੱਚ ਸ਼ਾਮ ਲਾਲ ਸ਼ਰਮਾ ਜੀ ਤੇ ਮੇਘਰਾਜ ਜੀ ਤੇ ਮੇਰੇ ਅਜ਼ੀਜ਼ Ccp News ਦੇ ਚੀਫ ਤੇ ਸਾਰੇ ਵੀਰੋ, ਮੈਨੂੰ ਬੜੀ ਖੁਸ਼ੀ ਆ ਵੀ ਜਦੋਂ ਵੀ ਕਿਤੇ ਕੋਈ, ਤੇ ਸਾਰੇ ਵੀਰੋ, ਮੈਨੂੰ ਬੜੀ ਖੁਸ਼ੀ ਆ ਵੀ ਜਦੋਂ ਵੀ ਕਿਤੇ ਕੋਈ ਚੰਗਾ ਕੰਮ ਹੁੰਦਾ ਹੈ, ਉੱਥੇ ਜੇ ਮੈਂ ਹਾਜ਼ਰ ਹੋਵਾਂ ਤੇ ਮੈਨੂੰ ਐਂ ਲੱਗਦਾ ਯਾਰ ਅੱਜ ਕੋਈ ਪ੍ਰਾਪਤ ਕਰ ਲਿਆ। ਜੀ। ਜਿਵੇਂ ਕਿਸੇ ਨੇ ਕਿਹਾ ਸੀ ਵੀ ਆਵਾਂ ਜਾਵਾਂ ਤੇਰੇ ਬਦਲੇ, ਮੇਰਾ ਕੰਮ ਨਾ ਗਲੀ ਦੇ ਵਿੱਚ ਕਾਈ। ਮੈਂ ਸਮਝਦਾ ਹੋਰ ਕੰਮ ਕੋਈ ਨਹੀਂ, ਆਪਾਂ ਵੀ ਅਸੀਂ ਤੁਹਾਡੇ ਭਰਾਵਾਂ ਬਾਰੇ ਜਾਂ ਚੇਲਿਆਂ ਮੁੰਡੇ ਕੁੜੀਆਂ ਦੇ ਜਾਂ ਉਹਨਾਂ ਦੀ ਜ਼ਿੰਦਗੀ ਬਾਰੇ ਹੀ ਆਉਂਦੇ ਜਾਂਦੇ ਰਹੇ ਹਾਂ। ਹੋਰ ਮੇਰਾ ਐਸੀ ਜ਼ਿੰਦਗੀ ਵਿੱਚ ਕੰਮ ਨਹੀਂ ਰਿਹਾ। ਜੀ। ਇਸੇ ਤਰ੍ਹਾਂ ਹੀ ਜੋ ਆਪਾਂ ਬਾਹਰ ਵਿਦੇਸ਼ਾਂ ਜਾਂਦੇ ਹਾਂ, ਡਾਕਟਰ ਮਰਵਾਹਾ ਸਾਹਿਬ ਦੇ ਪਿਆਰ ਦੇ ਸਦਕਾ ਤੇ ਉਹਨਾਂ ਦੀ ਨੇੜਤਾ ਸਦਕਾ, ਤੇ ਜਦੋਂ ਉੱਥੇ ਗਏ ਹਾਂ, ਉਹ ਵੀ ਅਮਰੀਕਾ ਕੈਨੇਡਾ 'ਚ ਵੀ ਉਹੀ ਮਾਹੌਲ ਰਿਹਾ। ਪਰ ਉਹਨਾਂ ਦੇ ਚਲੇ ਜਾਣ ਦੀ ਸਾਨੂੰ ਬੜਾ ਦੁੱਖ ਹੋਇਆ ਤੇ ਉਹ ਬੜੀ ਲੰਮੀਆਂ ਕਹਾਣੀਆਂ ਅਸੀਂ ਪਾ ਚੁੱਕੇ ਹਾਂ। ਤੇ ਸਾਡੇ ਰਜਿੰਦਰ ਸਿੰਘ ਸਰਾਂ ਤਹਿਸੀਲਦਾਰ ਨੇ ਇਹਦੀ ਗਰਦੌਰੀ ਦਾ ਇੰਤਕਾਲ ਸਾਡੇ ਉਹਨਾਂ ਦੇ ਨਾਂ ਤੇ ਕਰਤਾ ਹੈ। ਤੇ ਉਸ ਇੰਤਕਾਲ ਨੂੰ ਅਸੀਂ ਬਹਾਲ ਕਰਨਾ ਵਾ ਵੀ ਉਹਨਾਂ ਦੇ ਨਾਂ ਦਾ ਟੂਰਨਾਮੈਂਟ ਜਾਂ ਕੋਈ ਕਲੱਬ ਜਾਂ ਕੋਈ ਚੰਗੇ ਚੰਗੇ ਲੈਵਲ ਦੇ ਕੋਈ ਕੈਂਪ ਲੱਗਣੇ ਆ ਜਿਹੜੇ, ਉਹ ਆਲ ਇੰਡੀਆ ਲੈਵਲ ਦੀ ਇੱਕ ਆਰਗੇਨਾਈਜੇਸ਼ਨ ਬਣੂਗੀ ਔਰ ਤੁਸੀਂ ਉਹਦਾ ਮੁੱਢ ਹੋਵੋਗੇ ਸਾਰੇ ਜਣੇ।
ਵਾਹ ਜੀ, ਵਾਹ ਜੀ ਵਾਹ।
ਤੇ ਉਹ ਅਸੀਂ ਪਲਾਨ ਕਰ ਰਹੇ ਹਾਂ। ਅਸੀਂ ਦੁੱਖ ਦੇ ਵਿੱਚ ਹੁਣੇ ਨਹੀਂ ਕੁਝ ਕਰ ਸਕੇ। ਅਗਲੇ 4 ਫਰਵਰੀ ਨੂੰ ਤੁਸੀਂ ਤਿਆਰ ਰੱਖੋ ਵੀ ਉਸ ਲੈਵਲ ਦਾ ਟੂਰਨਾਮੈਂਟ ਜਾਂ ਸਾਰਾ ਫੰਕਸ਼ਨ ਹੋਵੇ। ਤੇ ਕਪੂਰਥਲੇ ਹੁਣ ਟੂਰਨਾਮੈਂਟ ਹੋ ਰਿਹਾ 28 ਤੋਂ 4 ਮਾਰਚ ਤੱਕ। ਜੇ ਕੋਈ ਜਾਣਾ ਚਾਹੋਗੇ, ਆਪਾਂ ਇੱਕ ਦਿਨ ਵੇਖ ਆਵਾਂਗੇ ਉਹ ਕਿਹੋ ਜਿਹਾ ਟੂਰਨਾਮੈਂਟ ਕਰਾਉਂਦੇ ਉਹ, ਕਿਉਂਕਿ ਉਹ ਬਾਸਕਟਬਾਲ ਦੇ ਪਲੇਅਰ ਰਹੇ, ਲਾਹੌਰ ਤੋਂ ਸਿੱਖ ਰਹੇ ਤੇ 42 43 ਚ ਕਾਲਜ ਕਲਰ ਆ ਉਹਨਾਂ ਦਾ ਉੱਥੇ ਸਿੱਖ ਨੈਸ਼ਨਲ ਕਾਲਜ ਦਾ। ਤੇ ਫਕੀਰ ਚੰਦ ਕਟਾਰੀਆ ਜੀ ਆਪਣੇ ਸੰਦੀਪ ਜੀ ਦੇ ਡੈਡੀ ਤੇ ਗੁਰਚਰਨ ਸਿੰਘ ਨਿਹਾਲੇ ਵਾਲਾ, ਪ੍ਰਕਾਸ਼ ਸਿੰਘ ਬਾਦਲ ਤੇ ਹੋਰ ਇਹੋ ਜਿਹੇ ਕਾਫੀ ਸੱਜਣ ਮਹਾਨ ਹਸਤੀਆਂ ਉਹਨਾਂ ਦੇ ਜਮਾਤੀ ਰਹੇ ਆ। ਤੇ ਉਹਨਾਂ ਦਾ ਯੋਗਦਾਨ ਆ ਜਿਹੜਾ ਦੁਨੀਆ ਦੇ ਵਿੱਚ ਇੱਕ ਵੱਡੀ ਹੈਸੀਅਤ ਦੇ ਤੌਰ ਤੇ, ਇੱਕ ਐਜੂਕੇਸ਼ਨਿਸਟ ਦੇ ਤੌਰ ਤੇ, ਇੱਕ ਦਾਨੀ ਦੇ ਤੌਰ ਤੇ ਵੱਡਾ ਹੈ। ਅਮਰੀਕਾ ਦੇ ਜਾ ਕੇ ਜਿਹੜੇ LA ਦੇ ਵਿੱਚ 18 ਸਾਲ ਲਗਾਤਾਰ ਕਮਿਸ਼ਨਰ ਰਹਿਣਾ ਉਹਨਾਂ ਦਾ, ਤੇ ਉੱਥੋਂ ਦੇ ਗਲੀਆਂ ਦੇ ਸੜਕਾਂ ਦੇ ਨਾਂ ਤੇ ਉਹਨਾਂ ਦੇ ਅਮਰਜੀਤ ਸਿੰਘ ਮਰਵਾਹ ਬੋਰਡ ਸਕੁਏਅਰ, ਸੜਕਾਂ ਦੇ ਵਿੱਚ ਰਸਤਿਆਂ ਦੇ ਨਾਂ ਲਿਖੇ ਜਾਣੇ, ਇਹ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਤੇ ਉਹਨਾਂ ਦੇ ਤੁਸੀਂ CCP News ਦੇ ਉੱਦਣ ਉਹਨਾਂ ਦੇ ਅੰਤਿਮ ਅਰਦਾਸ ਤੇ ਆਪਾਂ ਜਿਹੜਾ ਟੈਲੀ ਫਿਲਮ ਬਣਾਈ ਸੀ, ਉਹ ਸਾਰਿਆਂ ਨੇ ਉੱਥੇ ਡਿਸਪਲੇ ਕੀਤੀ ਸੀ ਤੇ ਤੁਸੀਂ ਵਾਅਦਾ ਵੀ ਕੀਤਾ ਸੀ ਉਹਦੇ ਤੇ ਕਿਤਾਬ ਲਿਖੀ।
ਟੈਲੀ ਫਿਲਮ ਬਣਾਈ ਸੀ, ਹਾਂ, ਕਿਤਾਬ ਲਿਖਣਾ।
ਵਾਲਿਆਂ ਨੇ ਵੀ ਇਹ ਮੰਗ ਕੀਤੀ ਸੀ।
ਹਾਂਜੀ, ਹਾਂਜੀ।
ਉਹਦੇ ਵਿੱਚ ਤੁਸੀਂ ਵੀ ਸਾਰੇ ਉਹਦਾ ਹਿੱਸਾ ਹੋ, ਕੋਈ ਨਾ ਕੋਈ ਉਹਨਾਂ ਦੀ ਹਿਸਟਰੀ ਲਿਖਿਆ ਜਾਓ। ਤੇ ਆਪਾਂ ਉਹ ਜਿਹੜਾ ਖਰਚਾ ਹੈ, ਮੈਂ ਡਿਕਲੇਅਰ ਕਰਨ ਲੱਗਾ ਤਾਂ ਢਿੱਲ ਨਹੀਂ ਕਰਦਾ, ਭਾਵੇਂ ਮੇਰੀ ਜ਼ਮੀਨ ਵਿਕ ਜੇ, ਜੋ ਮੈਂ ਇੰਡੀਆ ਟੂਰਨਾਮੈਂਟ ਕਰਾਉਂਦਾ ਰਿਹਾ, ਜ਼ਮੀਨਾਂ ਵੇਚ ਕੇ ਇਹ ਕਰਾਉਂਦਾ ਰਿਹਾ, ਪਰ ਉਹ ਸ਼ਾਇਦ ਮੇਰੀ ਓਨੀ ਸਮਰੱਥਾ ਨਾ ਹੋਵੇ, ਮੈਨੂੰ ਫੇਰ ਤੁਸੀਂ ਲੋਕ ਖੜ੍ਹਾ ਕਰ ਦਿੰਦੇ ਆ। ਇਸ ਕਰਕੇ ਹੁਣ ਤੁਹਾਡਾ ਗਰੁੱਪ ਬਣਾਵਾਂਗੇ, ਹੁਣ ਤੁਹਾਡਾ ਕੁਛ ਨਾ ਕੁਛ ਦਿਲ ਵੇਚ ਕੇ ਤੇ ਮੈਂ ਉਹਦੇ ਸਹਿਯੋਗ ਪਾਇਆ ਕਰੂੰਗਾ, ਤੁਹਾਡੀ ਕਲੱਬ ਬਣਾਵਾਂਗੇ। ਇੰਨਾ ਕੁਛ ਕਹਿੰਦਾ ਹੋਇਆ ਅੱਜ ਦੀ ਮਹਿਫਲ ਦਾ ਮੈਂ ਬਹੁਤ ਖੁਸ਼ ਹਾਂ ਤੁਹਾਡੇ ਤੇ। ਇਹ ਵਧੀਆ ਥਾਂ ਤੇ ਵਧੀਆ ਆਪਾਂ ਬ੍ਰੇਕਫਾਸਟ ਕੀਤਾ ਹੈ ਤੇ ਮੀਟਿੰਗ ਜਿਹੜੀ ਹੈ ਬਣਾਈ ਹੈ, ਪਾਰਕ ਦੇ ਬਾਰੇ ਵੀ ਗੱਲਾਂ ਕੀਤੀਆਂ। ਇਹ ਸਾਰਾ ਕੁਛ ਆਪਾਂ ਸੁਧਾਰ ਲਿਆਉਂਦੇ ਰਹਾਂਗੇ ਤੇ ਹੱਸਦੇ ਖੇਡਦੇ ਰਹਾਂਗੇ। ਤੇ ਪਰ ਸੋਚ ਮਾੜਾ ਮੋਟਾ ਕਈ ਵਾਰ ਗੁੱਸਾ ਹੁੰਦਾ ਹੈ, ਕਈ ਵਾਰ ਸਾਡੇ ਮੇਰੇ ਯਾਰ ਦੋਸਤ ਕਹਿ ਦਿੰਦੇ ਆ ਜਾਂ ਕੋਈ ਮੈਂ ਕਹਿ ਦੇਣਾ ਕਿਸੇ ਨੂੰ, "ਯਾਰ, ਐਂ ਗੱਲ ਐਂ ਕਰਨੀ ਸੀ, ਤੁਸੀਂ ਮੇਰੀ ਜਾਣ ਪਛਾਣ ਨਹੀਂ ਕਰਾਈ।" ਨਾਂ ਆਪਣਾ ਸਾਰਿਆਂ ਦਾ ਹੁੰਦਾ ਇੱਥੇ, ਇੱਕ ਦਾ ਨਾਂ ਇਹ ਸਾਰਿਆਂ ਦਾ ਹੁੰਦਾ। ਕਈ ਵਾਰ ਭੁਲੇਖਾ ਰਹਿ ਜਾਂਦਾ ਕਹਿਣ 'ਚ।
ਹਾਂਜੀ ਸਰ।
ਜਿਵੇਂ ਮੇਘਰਾਜ ਮੇਰੇ ਨਾਲ ਗੁੱਸੇ ਹੋ ਸਕਦਾ, ਮੇਰਾ ਨਾਂ ਨਹੀਂ ਲਿਆ, ਮੈਂ ਪਰੇ ਨੂੰ ਉੱਠ ਗਿਆ ਸੀਗਾ। ਹਾਂਜੀ। ਪਰ ਉਹ ਤਾਂ ਸਾਡਾ ਵੱਡਾ ਭਰਾ ਹੀ ਹੈ ਨਾ।
ਉਹ ਇੱਕ ਨੰਬਰ ਚਲੇ ਗਏ ਸੀ।
ਇਸ ਕਰਕੇ ਇਹ ਸਾਰੀ ਇਸ ਗੱਲ ਨੂੰ ਕਿਤੇ ਨਹੀਂ ਸਮਝਣਾ, ਆਪਾਂ ਹੀਰੇ ਯਾਰਾਂ ਨਾਲ ਹੀਰੇ ਯਾਰ ਹੀ ਰਹਿਣਾ। ਤੇ ਜਿਹੜੇ ਬਾਕੀ ਬੰਦੇ ਆਉਣਗੇ, ਆਪਾਂ ਖਰਚੇ ਦੀ ਪਰਵਾਹ ਨਹੀਂ ਕਰਨੀ। ਜਿਹੜੇ ਮੁੱਢਲੇ ਮੈਂਬਰ ਆ ਨਾ, ਜਿਹੜੇ ਰੀੜ੍ਹ ਦੀ ਹੱਡੀਆਂ ਹੈ ਇਸ ਗਰੁੱਪ ਦੀ, ਉਹ ਉਵੇਂ ਰਹਿਣੀ ਹੈ। ਬਾਕੀ ਖਰਚਾ ਆਪਾਂ ਸਾਰੇ ਓਨਾ ਕੁ ਸੇਵਾ ਪਾਣੀ ਦਾ ਕਰ ਸਕਦੇ ਹਾਂ, ਬਾਹਲੇ ਵੱਡੇ ਖਰਚਿਆਂ ਦੀ ਲੋੜ ਨਹੀਂ। ਬਾਕੀ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਰਹੋ ਤੇ ਖੁਸ਼ੀ ਮਨਾਉਂਦੇ ਰਹੋ। ਇੰਨਾ ਕੁਝ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੱਕੜ ਸਾਹਿਬ, ਮੈਂ ਵੀ ਦੋ ਸ਼ਬਦ ਕਹਿਣੇ, ਮਾੜਾ ਕੈਮਰਾ ਮੇਰਾ ਪਲੀਜ਼। ਤੁਸੀਂ CCP News ਨਾਲ ਜੁੜੇ ਰਹੇ ਹੋ ਐਜ਼ ਅ ਜਰਨਲਿਸਟ।
ਰਜਿੰਦਰ ਸਿੰਘ ਨੂੰ ਹੱਥ ਨਹੀਂ ਖੜ੍ਹਾ ਕੀਤਾ ਜੀ, ਮੈਂ ਗਰਦੌਰੀ ਇੰਤਕਾਲ ਕਰਤਾ, ਮੈਂ ਜ਼ਿੰਮੇਵਾਰੀ ਲਵਾਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਕਾਫੀ ਸਮੇਂ ਦੇ ਬਾਅਦ ਸ਼ਡਿਊਲ ਮੇਰਾ ਬਿਜ਼ੀ ਰਿਹਾ, ਮੈਂ ਆ ਨਹੀਂ ਸਕਿਆ। ਅੱਜ ਸ਼ਖਸੀਅਤਾਂ ਦਰਸ਼ਨ ਕਰਕੇ ਮੈਂ 9 ਬਰ 9 ਹੋ ਗਿਆ ਔਰ ਤਬੀਅਤ ਮੇਰੀ ਬਹੁਤ ਜ਼ਿਆਦਾ ਖੁਸ਼ ਹੋ ਗਈ, ਆਤਮਾ। ਜਿਹੜਾ ਇਹ ਗਰੁੱਪ ਬਣਿਆ ਵਾ, ਇਹ ਬਿਲਕੁਲ ਮੈਂ ਅੱਜ ਹੀ ਇਹ ਕਹਿ ਸਕਦਾ ਵੀ ਜੋ ਇਹ ਕਰਨਗੇ, ਉਹ ਹੋਰ ਨਹੀਂ ਕੋਈ ਕਰ ਸਕਦਾ। ਔਰ ਅਜਿਹਾ ਹੀ ਇਹ ਗਰੁੱਪ ਅੱਗੇ ਇਹ ਚੱਲਦਾ ਚੱਲਦਾ ਇਹਦਾ ਬਹੁਤ ਵਾਧਾ ਹੋਊਗਾ। ਔਰ CCP News ਜਿਹੜੀਆਂ ਸੇਵਾਵਾਂ ਦੇ ਸਕਦਾ ਹੈ ਜਾਂ ਮੇਰੇ ਕੋਲ ਜੋ ਵੀ ਮੈਂ ਸੇਵਾਵਾਂ ਕਰ ਸਕਦਾ, ਕਦੀ ਪਿੱਛੇ ਨਹੀਂ ਹਟੂੰਗਾ। ਹੱਕ ਸੱਚ ਵਾਸਤੇ ਸਦਾ ਹੀ ਮੈਂ ਖੜ੍ਹਾ ਔਰ ਖੜ੍ਹਾ ਹੀ ਰਹੂੰਗਾ। ਬਹੁਤ ਧੰਨਵਾਦ। ਜਿਹੜੀ ਮੈਨੂੰ ਇੱਕ ਹੁਕਮ ਲਾਇਆ ਹੈ ਪ੍ਰੋਫੈਸਰਾਂ ਨੇ ਜਾਂ ਪਿੰਡ ਨੇ, ਗੁਰੂ ਕੀ ਢਾਬ ਨੇ ਕਿ ਡਾਕਟਰ ਅਮਰਜੀਤ ਸਿੰਘ ਜੀ ਮਰਵਾਹ ਬਾਰੇ ਕਿਤਾਬ ਲਿਖਣੀ ਹੈ, ਉਹਦੇ 'ਚ ਮੈਂ ਆਪ ਜੀ ਦੇ ਸਾਰਿਆਂ ਦੇ ਸਹਿਯੋਗ ਦੀ ਮੰਗ ਕਰਦਾ। ਔਰ ਤੁਹਾਨੂੰ ਖੁਸ਼ੀ ਹੋਊਗੀ, ਕਿਤਾਬ ਬਣਾਉਣ ਲਈ, ਰਾਈਟਿੰਗ ਕਰਨ ਨੂੰ ਮੈਂ ਹੁਣ ਸ਼ੁਰੂਆਤ ਕਰ ਚੁੱਕਾ ਹਾਂ। ਆਪਦੇ ਪੀਸੀ ਦੇ ਵਿੱਚ ਸਟਾਰਟਿੰਗ ਕਰਤੀ ਹੈ। ਜਿਹੜੀ ਵੀ ਕਿਸੇ ਦੇ ਨਾਲ ਘਟਨਾ ਕੋਈ ਵਾਪਰੀ ਹੈ ਜਾਂ ਉਹਨਾਂ ਦੀ ਪ੍ਰੋਫੈਸਰ ਆਪਣੇ ਮਰਵਾਹਾ ਸਾਹਿਬ ਬਾਰੇ ਕੋਈ ਜਾਣਦਾ, ਉਹ ਮੈਂ ਬੇਨਤੀ ਕੀਤੀ ਸੀ, ਉਹ ਲਿਖ ਕੇ ਮੈਨੂੰ ਦੇ ਦੇ। ਮੇਰਾ ਨੰਬਰ ਹੈ 9815575445। ਜੋ ਵੀ ਕੋਈ ਆਪਦਾ ਸ਼ਬਦ ਕਹਿਣਾ ਚਾਹੁੰਦਾ, ਜਿਹੜੀ ਕਹਾਣੀ ਕੋਈ ਦੱਸੂਗਾ ਮਰਵਾਹਾ ਸਾਹਿਬ ਦੀ, ਉਹਦੀ ਨਾਲ ਮੈਂ ਫੋਟੋ ਲਾ ਕੇ ਉਹ ਕਿਤਾਬ ਦੇ ਵਿੱਚ ਐਡ ਕਰੂੰਗਾ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।